ਸਾਡੀ ਤੀਰਥ ਯਾਤਰਾ ਇੱਥੋਂ ਸ਼ੁਰੂ ਹੋਈ ਹੈ ਜੀ, ਪਿੰਡ ਭੁਰਾਣਾ ਤੋਂ ਜੀ।
ਮੇਰਾ ਬਹੁਤ ਦੇਰ ਤੋਂ ਮਨ ਕਰਦਾ ਤਾ ਜੀ ਜਾਣ ਦਾ, ਫਿਰ ਦੋਹੇ ਜਣੇ ਮੈਂ ਔਰ ਮੇਰਾ ਬੇਟਾ ਚਲੇ ਗਏ। ਭਗਵੰਤ ਮਾਨ ਜੀ ਦਾ ਧੰਨਵਾਦ।
ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਹੁੰਦਾ।
ਉਹਦੇ ਤੇ ਸਰਕਾਰ ਵੱਲੋਂ ਗੱਡੀ ਭੇਜੀ ਗਈ ਬੱਸਾਂ ਯਾਤਰਾ ਦੇ ਖਾਤਰ। ਰਸਤੇ 'ਚ ਗਏ, ਸਾਨੂੰ ਪ੍ਰਸ਼ਾਦਾ ਵੀ ਮਿਲਿਆ ਛਕਣੇ ਨੂੰ। ਅੰਮ੍ਰਿਤਸਰ ਗਏ, ਜਾ ਕੇ ਹਰਿਮੰਦਰ ਸਾਹਿਬ 'ਚ ਮੱਥਾ ਟੇਕਿਆ।
ਅੰਮ੍ਰਿਤਸਰ ਪਹੁੰਚ ਗਏ ਜੀ, ਸਾਨੂੰ ਬਹੁਤ ਵਧੀਆ ਗੁਰਦੁਆਰੇ ਵਿੱਚ ਰਹਿਣ ਸਹਿਣ ਵਾਸਤੇ ਵਧੀਆ ਕਮਰਾ ਮਿਲਿਆ ਜੀ ਸਾਨੂੰ, ਕੋਈ ਸਾਨੂੰ ਤਕਲੀਫ ਨਹੀਂ ਹੋਈ ਜੀ। ਅਸੀਂ ਤੜਕੇ ਉੱਠ ਗਏ ਜੀ, ਨਹਾ ਧੋ ਕੇ ਜੀ ਆਪਣਾ ਸਿੱਧੇ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚੇ ਜੀ। ਉੱਥੇ ਜਾ ਕੇ ਜੀ ਗੁਰੂ ਘਰ ਦੇ ਦਰਸ਼ਨ ਕੀਤੇ, ਦੇਗਾਂ ਕਰਾਈਆਂ, ਅਰਦਾਸ ਵਿੱਚ ਸ਼ਾਮਲ ਹੋਏ ਜੀ। ਉੱਥੋਂ ਜੀ ਸਵੇਰੇ ਆਪਣਾ ਚਾਹ ਪਾਣੀ ਪੀ ਗਿਆ ਲੰਗਰ ਦੇ ਵਿੱਚ, ਸਿੱਧੇ ਜੀ ਅਨੰਦਪੁਰ ਸਾਹਿਬ ਨੂੰ ਚਾਲੇ ਪਾਤੇ ਜੀ। ਉੱਥੋਂ ਜੀ ਰਾਤੇ ਵੀ ਸਾਨੂੰ ਫਿਰ ਲੰਗਰ ਵੀ ਛਕਾਇਆ ਜੀ।
ਅਨੰਦਪੁਰ ਸਾਹਿਬ ਉੱਥੇ ਮੱਥਾ ਮੁੱਥਾ ਟੇਕਿਆ, ਪ੍ਰਸ਼ਾਦਾ ਪਾਣੀ ਛਕਿਆ ਜਿਹਨਾਂ ਨੇ ਛਕਣਾ ਤਾਂ ਕੋਈ ਦਿੱਕਤ ਨਹੀਂ ਹੋਈ, ਕੁਛ ਨਹੀਂ ਹੋਇਆ ਜੀ।
ਅਨੰਦਪੁਰ ਸਾਹਿਬ ਪਹੁੰਚ ਗਏ, ਉੱਥੇ ਮੱਥਾ ਟੇਕਿਆ ਜੀ, ਦਰਸ਼ਨ ਕੀਤੇ, ਇਸ਼ਨਾਨ ਸਰੋਵਰ ਵਧੀਆ, ਸਾਨੂੰ ਕੋਈ ਕਿਸੇ ਦੀ ਕਿੱਲਤ ਨਹੀਂ ਹੋਈ ਕਿਸੇ ਚੀਜ਼ ਦੀ। ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹਨੇ ਸਾਨੂੰ ਗਰੀਬ ਬੰਦਿਆਂ ਨੂੰ ਐਡੀ ਯਾਤਰਾ ਕਰਾਈ ਹੈ ਜੀ ਫਰੀ। ਜੇ ਅਸੀਂ ਬੱਸ 'ਚ ਜਾਂਦੇ, ਕਿਰਾਇਆ ਲਾਉਂਦੇ, ਸਾਨੂੰ ਸਾਢੇ ਹਜ਼ਾਰ ਪੰਦਰਾਂ ਸੌ ਰੁਪਈਆ ਮਾਮੂਲੀ ਲੱਗ ਜਾਣਾ ਜੀ। ਹੁਣ ਅਸੀਂ ਫਰੀ ਸੇਵਾ ਕਰੀ ਕਰੀ ਜੀ ਭਗਵੰਤ ਮਾਨ ਨੇ ਜੀ। ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਸਰਕਾਰ ਅੱਗੇ ਨੂੰ ਫੇਰ ਆਵੇ ਜੀ, ਅਸੀਂ ਤਾਂ ਦਿਲੋਂ ਧੰਨਵਾਦ ਕਰਦੇ ਹਾਂ।